ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਚੈਨਲ ਸਬਸਕ੍ਰਾਈਬ ਕਰਨ ਨੂੰ ਨਹੀਂ ਕਹਿੰਦਾ, ਕਿਉਂਕਿ ਮੈਂ ਹਰ ਇੱਕ ਵੀਡੀਓ 'ਚ ਕਹਿ ਦਿੰਦਾ, ਪਰ ਕੋਈ ਕਰਦਾ ਕੁਰਦਾ ਹੈ ਨਹੀਂਗਾ। ਜੇ ਕਰਨਾ ਹੋਇਆ ਕਰ ਦਿਓ, ਨਹੀਂ ਆਪਦੀ ਮਰਜ਼ੀ ਦੇਖ ਲਿਓ। ਤੇ ਅੱਜ ਘਰ ਦੇ ਘਰੇ ਨਹੀਂ, ਮੰਮੀ ਵਰਗੇ ਉਹ ਕਿਤੇ ਗਏ ਵੇ ਆ, ਮਾਈਸਰਖਾਨੇ ਗਏ ਆ ਮਾਤਾ ਦੇ। ਤੇ ਆਪਾਂ ਚਾਹ ਬਣਾਉਣੇ ਆਗੇ ਫਿਰ, ਤੇ ਤਿੰਨ ਜਣੇ ਆ ਘਰੇ, ਤਿੰਨ ਜਣਿਆਂ ਦੀ ਚਾਹ ਬਣਾਵਾਂਗੇ। ਆ ਜਾਓ ਫਿਰ। ਤਿੰਨ ਜਣਿਆਂ ਦੀ ਚਾਹ ਬਣਾਉਣੀ ਆ ਤੇ ਆਪਾਂ ਤਿੰਨ ਗਲਾਸ, ਦੋ ਗਲਾਸ ਪਾ ਲੈਂਦੇ ਆ। ਥੋੜ੍ਹਾ ਜਿਹਾ ਹੋਰ ਪਾ ਲਈਏ। ਇਹ ਬਣਾਵਾਂਗੇ ਆਪਾਂ ਬਿਜਲੀ ਵਾਲੇ ਚੁੱਲ੍ਹੇ ਤੇ। ਇਹਨੂੰ ਵਧਾ ਦਈਏ। ਉੱਨੀ ਸੌ ਦੇ ਫੁੱਲ ਆ, ਕੇਰਾਂ ਫੁੱਲ ਹੀ ਕਰ ਦਿੰਦੇ ਆ। ਖੰਡ ਤੇ ਚਾਹ ਚੱਕ ਲਿਆਵਾਂ ਮੈਂ। ਤੱਤਾ ਹੋ ਜਾਣ ਦੇ ਪਾਣੀ ਕੇਰਾਂ, ਚਲ ਪਾ ਹੀ ਦਿੰਨੇ। ਪਾਣੀ ਦੇ ਸੀਗੇ ਦੋ ਗਲਾਸ ਤੇ ਦੋ ਚਮਚੇ ਇਹਦੇ ਪਾ ਦਿੰਨੇ ਆ ਚਾਹ ਦੇ। ਬਹੁਤ ਆ। ਹੁਣ ਪਾਉਣੇ ਆ ਖੰਡ। ਮਿੱਠਾ ਘੱਟ ਹੀ ਰੱਖਦੇ ਆ, ਬਾਹਲੇ ਦਾ ਫਾਇਦਾ ਨਹੀਂ। ਜਦੋਂ ਉਬਾਲਾ ਆ ਗਿਆ ਫਿਰ ਪਾ ਦਾਂਗੇ ਦੁੱਧ। ਹਾਂਜੀ, ਉਬਾਲਾ ਆਉਣ ਲੱਗ ਗਿਆ ਤੇ ਹੁਣ ਦੁੱਧ ਪਾਉਣੇ ਆ।
ਬਰਫ਼ ਦੇਖੋ ਕਿੰਨੀ ਜੰਮੀ ਪਈ। ਬਹੁਤ ਆ। ਇਹ ਰੱਖ ਦਈਏ ਵਿੱਚ ਦੁਬਾਰੇ। ਹੁਣ ਆਪਾਂ ਇਹਨੂੰ ਇੱਕ ਦੋ ਉਬਾਲੇ ਦਵਾਵਾਂਗੇ, ਫਿਰ ਪੂਰੀ ਸਵਾਦ ਬਣਦੀ ਆ। ਹਾਂਜੀ, ਚਾਹ ਨੂੰ ਇੱਕ ਉਬਾਲਾ ਆ ਗਿਆ ਤੇ ਇੱਕ ਹੋਰ ਦਵਾ ਲੈਂਦੇ ਹਾਂ। ਇਹ ਉਬਲੀ, ਇਹ ਉਬਲੀ ਨਹੀਂ ਆਉਂਦੀ ਬਾਹਰ। ਚਲੋ ਬੰਦ ਕਰ ਦਿੰਦੇ ਹਾਂ। ਚਾਹ ਰੈਡੀ ਆ ਤੇ ਹੁਣ ਪੀਂਦੇ ਆ ਫਿਰ ਇਹਨੂੰ।
ਸ਼ੇਰਾ ਬੋਲਦਾ ਵੱਡੇ।
ਉਹ ਚੱਕ ਲਈ ਬਾਬਾ, ਆ ਫੇਰ ਖਲਿਆਰ ਲਈ।
ਹਾਂ, ਅੱਛਾ, ਕੀ ਹਾਲ ਆ? ਹੋ ਵਧੀਆ।
ਇਹ ਨਿੱਤ ਖਲਿਆਰਨੀ ਪੈਂਦੀ ਆ, ਸੁੱਕੀ ਨਹੀਂ ਹਜੇ। ਆ ਚੱਕ ਲਾ ਜਾ। ਹਾਂਜੀ, ਹੁਣ ਮੌਸਮ ਦਾ ਫਰਕ ਪੈਣ ਲੱਗ ਗਿਆ, ਮੌਸਮ ਚੇਂਜ ਹੋਣ ਲੱਗ ਗਿਆ ਹੁਣ। ਅਤੇ ਰਾਤ ਜਿਹੜੀ ਹਨੇਰੀ ਆਈ ਸੀ, ਉਹਦੇ ਕਾਰਨ ਹੁਣ ਠੰਡ ਜਿਹੀ ਅੱਜ ਹੋ ਗਈ। ਵੈਸੇ ਹੁਣ ਵੀ ਹਵਾ ਚੱਲ ਰਹੀ ਹੈ ਅਤੇ ਰਾਤ ਨੂੰ ਤਾਂ ਠੰਡ ਹੋਣ ਲੱਗ ਹੀ ਗਈ। ਹੁਣ ਅੱਗੇ ਧੁੱਪ ਜਿਹੀ ਭੈੜੀ ਲੱਗਦੀ ਹੁੰਦੀ ਸੀ, ਹੁਣ ਧੁੱਪ ਚੰਗੀ ਲੱਗਣ ਲੱਗ ਗਈ ਅਤੇ ਹੁਣ ਆਪਾਂ ਧੁੱਪੇ ਵੀ ਖੜ੍ਹ ਸਕਦੇ ਹਾਂ, ਵੈਸੇ ਇੰਨੀ ਗਰਮੀ ਨਹੀਂ ਲੱਗਦੀ। ਅਤੇ ਪਹਿਲਾਂ ਤਾਂ ਚੰਗਿਆੜੇ ਨਿਕਲਦੇ ਹੁੰਦੇ ਸੀਗੇ ਅਤੇ ਬਸ ਹੁਣ ਦਸ ਕੁ ਦਿਨਾਂ ਤੱਕ ਠੰਡ ਹੋ ਜਾਣੀ ਆ। ਜਿਵੇਂ ਜਿਵੇਂ ਦੀਵਾਲੀ ਨੇੜੇ ਆਉਣੀ ਆ, ਠੰਡ ਹੋਈ ਜਾਣੀ ਆ। ਆ ਵੀ ਧੁੱਪ ਦਾ ਪੂਰਾ ਫਰਕ ਪੈ ਗਿਆ, ਹੁਣ ਮੌਸਮ ਦਾ ਵੀ ਪੂਰਾ ਫਰਕ ਪੈ ਗਿਆ। ਅਤੇ ਜਿਵੇਂ ਅੱਗੇ ਦਿਨ ਜਿਹੜਾ ਛਿਪਦਾ ਹੁੰਦਾ ਸੀ, ਉਹ ਛਿਪਦਾ ਹੁੰਦਾ ਸੀ ਪਹਿਲਾਂ ਦਿਨ ਚੜ੍ਹਦਾ ਹੁੰਦਾ ਸੀਗਾ ਪੰਜ ਵਜੇ ਅਤੇ ਹੁਣ ਛੇ ਸਵਾ ਛੇ ਦਿਨ ਚੜ੍ਹਨ ਲੱਗ ਗਿਆ। ਅਤੇ ਜਦੋਂ ਮੈਂ ਅੱਗੇ ਜਾਂਦਾ ਹੁੰਦਾ ਸੀਗਾ ਜਿੰਮ 'ਚ ਤੜਕੇ, ਉਦੋਂ ਹਨੇਰਾ ਨਹੀਂ ਹੁੰਦਾ ਸੀ, ਉਦੋਂ ਦਿਨ ਚੜ੍ਹਿਆ ਹੁੰਦਾ ਸੀਗਾ ਸਾਢੇ ਪੰਜ। ਅਤੇ ਹੁਣ ਜਦੋਂ ਮੈਂ ਜਾਂਦਾ ਉਦੋਂ ਸਾਢੇ ਪੰਜ ਹਨੇਰਾ ਪਿਆ ਹੁੰਦਾ, ਉਦੋਂ ਮਗਰੋਂ ਦਿਨ ਚੜ੍ਹਦਾ। ਅਤੇ ਉਹ ਹਨੇਰਾ ਆਥਣ ਦਾ, ਆਥਣੇ ਵੀ ਹੁਣ ਸੱਤ ਕੁ ਵਜੇ ਦਿਨ ਉਹ ਛਿਪਦਾ ਗਾ। ਅਤੇ ਪਹਿਲਾਂ ਲੇਟ ਛਿਪਦਾ ਹੁੰਦਾ ਸੀਗਾ ਅੱਠ ਸਾਢੇ ਅੱਠ ਵਜੇ। ਅਤੇ ਹੁਣ ਐਂ ਹੌਲੀ ਹੌਲੀ ਬਸ ਠੰਡ ਹੋ ਜਾਣੀ ਆ। ਬਾਅਦ 'ਚ ਆਪਾਂ ਕਿਹਾ ਕਰਨਾ ਵੀ ਗਰਮੀ ਆ ਜੇ, ਗਰਮੀ ਆ ਜੇ। ਆਹ ਨਾ ਹੀ ਮੈਂ ਪੱਗ ਬੰਨ੍ਹ ਕੇ ਦੇਖਦਾ ਸੀਗਾ ਅਤੇ ਬਣਦੀ ਨਹੀਂ ਗੱਲ। ਜੇ ਕੋਈ ਪੱਗ ਵਾਲਾ ਬੰਦਾ ਆਪਣੀ ਵੀਡੀਓ ਦੇਖ ਰਿਹਾ, ਉਹ ਦੱਸਿਓ ਵੀ ਕਿਵੇਂ ਸਿੱਖ ਗਏ। ਮੈਂ ਪੱਗ ਬੰਨ੍ਹਣੀ ਸਿੱਖਣੀ ਆ, ਵੀ ਕਿਵੇਂ ਸਿੱਖੀ ਜਾਊਗੀ, ਕਿ ਕਿਸੇ ਕਲਾਸਾਂ ਲਾਉਣੀਆਂ ਪੈਣਗੀਆਂ ਜਿਵੇਂ ਗੁਰਦੁਆਰਾ ਸਾਹਿਬ 'ਚ ਸਿਖਾਉਣ ਆਉਂਦੇ ਹੁੰਦੇ ਆ, ਕਿ ਵੀਡੀਓ ਦੇਖ ਕੇ ਸਿੱਖੀ ਜਾਊ। ਵੀ ਕਿੰਨੇ ਮੀਟਰ ਦੀ ਪੱਗ ਤੋਂ ਸ਼ੁਰੂ ਕਰਕੇ ਪੱਗ ਬੰਨ੍ਹਣੀ, ਕਿ ਮੁੱਕੇ ਤੋਂ ਸ਼ੁਰੂ ਕਰਕੇ, ਅਤੇ ਦੱਸਿਓ ਜ਼ਰੂਰ। ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ।